ਜੋ ਤੁਹਾਨੂੰ ਅੱਜ ਪਿੰਡਾਂ ਦੀਆਂ ਝਲਕੀਆਂ ਦਿਖਾਉਣੇ ਆ ਬਰਸ਼ੀ ਟਾਈਮ ਦੀਆਂ। ਆਹ ਦੇਖੋ, ਪਹਿਲਾਂ ਜਿੱਦਾਂ ਬਰਸ਼ੀ ਟਾਈਮ ਤੇ ਦੁਕਾਨਾਂ ਲੱਗਦੀਆਂ ਹੁੰਦੀਆਂ ਸੀਗੀਆਂ, ਆਹ ਦੇਖੋ ਜਿੱਦਾਂ ਝੂਲੇ, ਕਿਸ਼ਤੀਆਂ, ਚੰਡੋਲਾਂ, ਬਹੁਤ ਕੁਛ ਲੱਗਦਾ ਹੁੰਦਾ ਸੀਗਾ। ਉਹ ਹੁਣ ਬਹੁਤ ਚੀਜ਼ਾਂ ਘਟ ਚੁੱਕੀਆਂ, ਪਰ ਸਾਡੇ ਪਿੰਡ ਹਜੇ ਵੀ ਇਹ ਚੀਜ਼ਾਂ ਲੱਗ ਰਹੀਆਂ। ਆਹ ਦੇਖੋ ਬੱਚਿਆਂ ਵਾਲਾ, ਉਹ ਕੁੱਦਣ ਵਾਲਾ। ਆਹ ਦੇਖੋ ਕਿੰਨਾ ਇਕੱਠ ਆ ਸਾਡੇ ਪਿੰਡ। ਆਹ ਦੇਖੋ ਕਿਧਰੇ ਬੱਚਿਆਂ ਲਈ ਆ ਟਰੈਂਪੋਲੀਨ ਲੱਗੇ ਆ। ਬੱਚਿਆਂ ਨੂੰ ਮਸਾਂ ਹੀ ਮੌਕਾ ਮਿਲਦਾ ਇਹ ਜੇ ਕਦੇ ਮੌਕੇ ਤੇ। ਆਹ ਦੇਖੋ ਕਿੱਦਾਂ ਟੱਪ ਰਹੇ ਆ ਬੱਚੇ। ਤੇ ਆਹ ਚੀਜ਼ਾਂ ਕੌਣ ਭੁੱਲਿਆ ਹੋਊਗਾ, ਅੱਜ ਤੋਂ 20-20 ਸਾਲ, 15 ਸਾਲ ਪਹਿਲਾਂ ਜਦੋਂ ਜਾਂਦੇ ਹੁੰਦੇ ਸੀ, ਆ 10-10 ਰੁਪਏ ਦੇ ਛੱਲੇ ਜੇ ਜਾਂ ਕੋਈ ਹੋਰ ਆ ਮੁੰਦਰੀ ਹੁੰਦੀ ਕੋਈ, ਆਹ ਛੱਲੇ ਚਾਬੀਆਂ 'ਚ ਪਾਉਣ ਵਾਲੇ, ਜਿਨ੍ਹਾਂ ਤੇ ਕਦੇ ਨਾਮ ਲਿਖਵਾਉਂਦੇ ਹੁੰਦੇ 10 ਰੁਪਏ 'ਚ। ਆਹ ਰੇੜਾ ਜਿਹਾ ਲੈ ਕੇ ਭੱਜਦੇ ਹੁੰਦੇ ਸੀ ਜਾਂ ਕਦੇ ਆਹ ਪੌਂਪੂ ਜਿਹਾ ਵਜਾਉਂਦੇ ਹੁੰਦੇ ਸੀਗੇ। ਤਾਂ ਆਹ ਚੀਜ਼ਾਂ, ਮਾਸਕ ਹੈ ਜਿਹੜਾ, ਇਹਦਾ ਵੀ ਕਦੇ ਟਰੈਂਡ ਚੱਲਿਆ ਸੀਗਾ, ਮੇਲਿਆਂ 'ਚ ਕਦੇ ਦੇਖਦੇ ਹੁੰਦੇ ਸੀਗੇ। ਤਾਂ ਸਭ ਤੋਂ ਵਧੀਆ ਦੁਕਾਨ ਮੈਨੂੰ ਆਹ ਲੱਗਦੀ ਹੈ, ਜਦੋਂ ਕਿਤੇ ਵੀ ਲੱਗੀ ਹੁੰਦੀ ਹੈ ਕੋਈ ਬਰਸ਼ੀ ਤੇ ਜਾਂ ਮੇਲੇ ਤੇ, ਜਿਹੜੀ ਆ ਲੱਕੜ ਦੇ ਸਮਾਨ ਵਾਲੀ ਆ। ਆਹ ਸਾਡੇ ਬਾਬਾ ਭਾਈ ਰੂਪ ਚੰਦ ਜੀ ਦਾ ਸਥਾਨ ਹੈ ਇਹ, ਜਿੱਥੇ ਬਰਸ਼ੀ ਸੀਗੀ, ਜਿਸ ਕਰਕੇ ਇੰਨੀ ਸੰਗਤ ਇੱਥੇ ਪਹੁੰਚੀ ਆ। ਆਹ ਦੇਖੋ ਕਿੱਦਾਂ ਸੰਗਤ ਆਈ ਹੋਈ ਹੈ ਇੱਥੇ। ਤਾਂ ਜ਼ਿਆਦਾਤਰ ਸਮਾਨ ਇੱਥੇ ਮੈਨੂੰ ਪੁਰਾਣੇ ਟਾਈਮ ਵਾਲਾ ਜਦੋਂ ਆਪਾਂ ਲੈਂਦੇ ਰਹੇ ਹਾਂ, ਤਾਂ ਜਿੱਦਾਂ ਆਹ ਖੇਡਾਂ ਹੁੰਦੀਆਂ ਸੀਗੀਆਂ ਵਿੱਚ ਪੈਨ ਤੇ ਲੱਗੀਆਂ ਹੁੰਦੀਆਂ ਸੀ, ਜਾਂ ਜ਼ਿਆਦਾਤਰ ਸਮਾਨ ਮੈਨੂੰ ਮਨਿਆਰੀ ਵਾਲਾ ਹੀ ਦਿਖਿਆ, ਜਾਂ ਉਹ ਸੋਨੇ ਦੀ ਪਾਲਸ਼ ਵਾਲੀਆਂ ਚੇਨਾਂ ਜਿਹੀਆਂ ਹੁੰਦੀਆਂ, ਜਾਂ ਖਿਡੌਣੇ ਆ ਜਿਹਨਾਂ ਡਾਕਟਰ ਡਾਕਟਰ ਖੇਡਦੇ ਹੁੰਦੇ ਸੀ, ਤੇ ਜਾਂ ਆਹ ਕੁੜੀਆਂ ਲਈ ਸੀ ਸਮਾਨ ਹੁੰਦਾ ਸੀ ਘਰ ਦਾ, ਜਾਂ ਕੁਛ ਹੋਰ ਆ ਸਲੇਟ। ਤੇ ਆਹ ਚੀਜ਼ ਤਾਂ ਹਰੇਕ ਨੇ ਲਈ ਹੋਊਗੀ, ਜਿਹੜਾ ਥੱਲੇ ਘਰ ਜਿਹਾ ਦਿਖ ਰਿਹਾ ਤੁਹਾਨੂੰ, ਜਿਹਤੇ ਸਿੱਕਾ ਰੱਖਦੇ ਹੁੰਦੇ ਸੀ 1 ਰੁਪਏ ਦਾ। ਸੈੱਲ ਪੈਂਦੇ ਹੁੰਦੇ, ਸਿੱਕਾ ਰੱਖ ਰੱਖ ਕੁੱਤਾ ਜਿਹਾ ਕਮਲਾ ਕਰ ਦਿੰਦੇ ਸੀਗੇ, ਕੁੱਤਾ ਜਿਹਾ ਖਿੱਚਦਾ ਹੁੰਦਾ ਸੀਗਾ। ਆਹ ਦੇਖੋ ਸੰਗਤ ਹੁਣ ਤਾਂ ਬਹੁਤ ਜ਼ਿਆਦਾ ਘਟ ਚੁੱਕੀ ਹੈ, ਕਿਉਂਕਿ ਸ਼ਾਮ ਦਾ ਟਾਈਮ ਹੋ ਗਿਆ, ਉਹਦੇ ਕਰਕੇ ਸੰਗਤ ਘਰਾਂ ਨੂੰ ਜਾ ਚੁੱਕੀ ਹੈ ਕਾਫੀ ਜ਼ਿਆਦਾ। ਇਕੱਲੀ ਇੱਕੋ ਇੱਕ ਆਹ ਦੁਕਾਨ ਸੀ ਜਿਹਤੇ ਬਿਲਕੁਲ ਰਸ਼ ਹੈ ਨਹੀਂ ਸੀ ਖਾਣ ਪੀਣ ਵਾਲੀ, ਇਹ ਸਿਰਫ ਇੱਕ ਸੀਗੀ।